ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਪਹਿਲਾਂ ਮੈਂ ਇੱਕ ਕਹਾਣੀ ਪਾਈ ਸੀਗੀ ਜਿਹੜੀ ਇਬਰਾਹਿਮ ਅਦਮ, ਅੱਜ ਮੈਂ ਉਹਦਾ ਦੂਜਾ ਭਾਗ ਜਿਹੜਾ ਆ, ਪਹਿਲਾ ਭਾਗ ਇਹਦਾ ਪਾ ਹਟੀ ਆਂ ਜੀ ਇਸ ਕਹਾਣੀ ਦਾ, ਇਬਰਾਹਿਮ ਅਦਮ। ਇਹਦੀ ਆਪਾਂ ਦੂਸਰਾ ਭਾਗ ਅੱਜ ਮੈਂ ਤਾਂ ਨਹੀਂ ਸੀ ਜ਼ਿਆਦਾ, ਪੂਰੀ ਕਹਾਣੀ ਤਾਂ ਨਹੀਂ ਸੀ ਪਾਈ ਕਿ video ਬਹੁਤ ਲੰਬੀ ਹੋ ਜਾਣੀ ਆ। ਤੇ ਅੱਜ ਜੀ ਆਪਾਂ ਉਹਦਾ ਦੂਜਾ ਆਪਾਂ ਭਾਗ ਜਿਹੜਾ ਆ, ਉਹ ਮੈਂ ਤੁਹਾਨੂੰ ਕਹਾਣੀ ਜਿਹੜੀ ਆ ਉਹ ਸੁਣਾਉਂਗੀ। ਉਸ ਤੋਂ ਬਾਅਦ ਜੀ ਜਿਹੜੇ ਇਬਰਾਹਿਮ ਅਦਮ ਬਾਦਸ਼ਾਹ ਸੀ, ਜਿਹਨੇ ਸੰਤ ਸਤਿਗੁਰੂ ਕਬੀਰ ਸਾਹਿਬ ਦੀ ਕੁਝ ਸਾਲ ਸੇਵਾ ਕੀਤੀ ਤੇ ਫਿਰ ਉਹਨਾਂ ਕੋਲੋਂ ਨਾਮ ਭਜਨ ਲੈ ਕੇ, ਉਹਨਾਂ ਦੀ ਆਗਿਆ ਲੈ ਕੇ ਵਾਪਸ ਉਹ ਆਪਣੇ ਸ਼ਹਿਰ ਬੁਖਾਰਾ ਦੇ ਵਿੱਚ ਆਉਣ ਦੀ ਆਗਿਆ ਲੈ ਕੇ ਉਹ ਆ ਗਏ। ਹੁਣ ਉਹ ਬਾਦਸ਼ਾਹ ਨਹੀਂ, ਇੱਕ ਫਕੀਰ ਸਨ। ਉਹ ਫਕੀਰ ਬਣ ਕੇ ਆਪਣੇ ਸ਼ਹਿਰ ਬੁਖਾਰਾ ਵਾਪਸ ਪਰਤੇ। ਦਿਨ ਬਾਦਸ਼ਾਹ, ਜੋ ਕਿ ਹੁਣ ਫਕੀਰ ਬਣ ਚੁੱਕੇ ਸਨ, ਉਹ ਨਦੀ ਦੇ ਕਿਨਾਰੇ ਬੈਠ ਕੇ ਗੋਦੜੀ ਸੀ ਰਹੇ ਸਨ। ਤੇ ਜੋ ਉਹਨਾਂ ਦਾ ਵਜ਼ੀਰ ਸੀ, ਜਦੋਂ ਉਹ ਬਾਦਸ਼ਾਹ ਸੀਗੇ, ਉਹ ਵਜ਼ੀਰ ਸੀ, ਤੇ ਉਹ ਸ਼ਿਕਾਰ ਖੇਡਦੇ ਖੇਡਦੇ ਉੱਥੇ ਪਹੁੰਚੇ। ਉਹਨਾਂ ਨੇ ਉਹਨਾਂ ਨੂੰ ਪਛਾਣ ਲਿਆ ਕਿ ਤੁਸੀਂ ਇਬਰਾਹਿਮ ਅਦਮ ਹੋ? ਤਾਂ ਉਸ ਨੇ ਕਿਹਾ, ਹਾਂ, ਪਰ ਮੈਂ ਹੁਣ ਤੇਰਾ ਬਾਦਸ਼ਾਹ ਨਹੀਂ ਹਾਂ। ਉਹ ਉਹਨਾਂ ਨੇ ਕਿਹਾ, ਮੈਂ ਤੇਰਾ ਬਾਦਸ਼ਾਹ ਨਹੀਂ ਹਾਂ, ਮੈਂ ਇੱਕ ਫਕੀਰ ਬਣ ਚੁੱਕਾ ਹਾਂ। ਇਹ ਗੱਲ ਸੁਣ ਕੇ ਉਹ ਬੜਾ ਹੈਰਾਨ ਹੋਇਆ। ਕਹਿੰਦੇ ਹੁੰਦੇ ਆ ਵੀ ਸ਼ਕਲਾਂ ਦਾ ਤਾਂ ਫਰਕ ਪੈ ਜਾਂਦਾ ਆ, ਤੇ ਪਰ ਉਸ ਨੇ ਫਿਰ ਵੀ ਉਹਨਾਂ ਨੂੰ ਪਛਾਣ ਲਿਆ। ਉਹ ਕਹਿੰਦਾ, ਜੋ ਉਹਨਾਂ ਦਾ ਵਜ਼ੀਰ ਸੀ, ਉਹਨੇ ਕਿਹਾ ਵੀ ਕਿੰਨਾ ਚੰਗਾ ਹੋਵੇ ਜੇ ਤੁਸੀਂ ਹੁਣ ਮੇਰੇ ਫਿਰ ਤੁਸੀਂ ਮੇਰੇ ਬਾਦਸ਼ਾਹ ਬਣ ਜਾਓ ਤੇ ਮੈਂ ਤੁਹਾਡਾ ਵਜ਼ੀਰ ਬਣ ਜਾਵਾਂ। ਮੈਂ ਦੇਖੋ ਤੁਹਾਡੇ ਬੱਚਿਆਂ ਨੂੰ ਕਿੰਨਾ ਕੁਛ ਸਿਖਾਇਆ ਆ, ਤੇ ਤੁਸੀਂ ਤੁਸੀਂ ਮੇਰੀ ਇਹ ਬੇਨਤੀ ਮਨਜ਼ੂਰ ਕਰੋ, ਤੁਸੀਂ ਮੇਰੇ ਬਾਦਸ਼ਾਹ ਬਣ ਜਾਓ। ਤਾਂ ਫਿਰ ਉਸੇ ਵੇਲੇ ਇਬਰਾਹਿਮ ਅਦਮ ਨੇ ਜਿਹੜੀ ਸੂਈ ਦੇ ਨਾਲ ਗੋਦੜੀ ਸੀ ਰਿਹਾ ਸੀ ਨਾ, ਉਹਨੇ ਚੱਕ ਕੇ ਨਦੀ ਦੇ ਵਿੱਚ ਮਾਰੀ। ਉਹਨੇ ਕਿਹਾ, ਜਾ ਤੂੰ ਪਹਿਲਾਂ ਮੇਰੀ ਸੂਈ ਲੱਭ ਕੇ ਲੈ ਕੇ ਆ, ਤੇ ਫਿਰ ਮੈਂ ਤੇਰੇ ਬਾਰੇ ਕੁਛ ਸੋਚਦਾ ਆ। ਉਹਨੇ ਕਿਹਾ, ਅੱਧਾ ਘੰਟਾ ਠਹਿਰੋ ਤੁਸੀਂ, ਇੱਕ ਸੂਈ ਤਾਂ ਕੀ, ਮੈਂ ਤੁਹਾਨੂੰ ਕਿੰਨੀਆਂ ਹੀ ਸੂਈਆਂ ਲਿਆ ਕੇ ਦੇ ਦੇਵਾਂਗਾ। ਉਹਨੇ ਕਿਹਾ, ਨਹੀਂ, ਮੈਨੂੰ ਉਹੀ ਸੂਈ ਚਾਹੀਦੀ ਆ ਜਿਹੜੀ ਮੈਂ ਨਦੀ ਦੇ ਵਿੱਚ ਸੁੱਟੀ ਆ। ਉਹ ਕਹਿੰਦਾ, ਮੈਂ ਇੱਦਾਂ ਸੂਈ ਉਹੀ ਕਿੱਦਾਂ ਲਿਆ ਕੇ ਦੇ ਸਕਦਾ ਆ, ਵੀ ਇੰਨੀ ਡੂੰਘੀ ਨਦੀ ਆ ਤਾਂ ਸੂਈ ਉਹ ਵੀ ਮੈਂ ਕਿਸ ਤਰ੍ਹਾਂ ਲੱਭ ਸਕਦਾ ਆ? ਉਹ ਕਹਿੰਦੇ, ਫਿਰ ਇਸ ਤਰ੍ਹਾਂ ਕਰ, ਇਬਰਾਹਿਮ ਆਦਮ ਨੇ ਕਿਹਾ ਵੀ ਤੂੰ ਪਰੇ ਹੋ ਕੇ ਹੈ ਨਾ ਬੈਠ ਜਾ ਤੇ ਦੇਖਦਾ ਰਹਿ। ਇੰਨਾ ਚਿਰ ਨੂੰ ਕੀ ਹੋਇਆ, ਨਦੀ ਦੇ ਵਿੱਚੋਂ ਇੱਕ ਮੱਛੀ ਆਈ ਤੇ ਉਸ ਦੇ ਮੂੰਹ ਦੇ ਵਿੱਚ ਸੂਈ ਸੀ। ਉਹਨੇ ਇਬਰਾਹਿਮ ਅਦਮ ਦੇ ਮੂਹਰੇ ਲਿਆ ਕੇ ਰੱਖ ਦਿੱਤੀ। ਉਸ ਨੇ ਕਿਹਾ, ਦੇਖ, ਹੁਣ ਮੈਂ ਉਸ ਬਾਦਸ਼ਾਹ ਦਾ, ਉਹ ਬਾਦਸ਼ਾਹ ਹੀ ਹੈ ਮੇਰੇ ਕੋਲ, ਉਸ ਬਾਦਸ਼ਾਹ ਦਾ ਮੈਂ ਕਹਿੰਦੇ ਫਕੀਰ ਆ ਜਿਹਦੇ ਕੋਲ ਮੰਡ ਬ੍ਰਹਿਮੰਡਾਂ ਦੀ ਤਾਕਤ ਹੈ। ਮੈਂ ਬਾਦਸ਼ਾਹੀਆਂ ਨੂੰ ਕੀ ਕਰਨਾ ਹੈ?
ਹੁਣ ਮੈਂ ਉਹ ਨਹੀਂ ਜੋ ਪਹਿਲਾਂ ਸੀ। ਹੁਣ ਮੇਰੇ ਕੋਲ ਮੰਡ ਬ੍ਰਹਿਮੰਡਾਂ ਦਾ ਮਾਲਕ ਹੈ, ਜੋ ਮੇਰਾ ਬਾਦਸ਼ਾਹ ਹੈ। ਅੱਗੇ ਮੈਨੂੰ ਇਸ ਚੀਜ਼ਾਂ ਬਾਰੇ ਨਹੀਂ ਸੀ ਪਤਾ। ਜਿਵੇਂ ਤੂੰ ਹੁਣ ਮੇਰੀ ਸੂਈ ਨਹੀਂ ਲਿਆ ਸਕਦਾ, ਇਵੇਂ ਹੀ ਮੈਂ ਤੇਰਾ ਬਾਦਸ਼ਾਹ ਨਹੀਂ ਬਣ ਸਕਦਾ। ਹੁਣ ਤੂੰ ਜਾਣ ਜਾਂ ਮੇਰੇ ਲੜਕੇ ਜਾਣਨ। ਨਾਮ ਇੱਕ ਅਮੋਲਕ ਚੀਜ਼ ਹੈ, ਜਿਹੜੇ ਕਹਿੰਦੇ ਹੁੰਦੇ ਆ ਸਾਰੀਆਂ ਮੁੱਲ ਵਾਲੀਆਂ ਚੀਜ਼ਾਂ ਤੋਂ ਬਹੁਤ ਉੱਪਰ ਹੈ। ਚੀਜ਼ ਹੈ, ਨਾਮ ਹੈ, ਇਹ ਮੁੱਲ ਨਹੀਂ ਮਿਲਦਾ। ਇਸ ਦੇ ਅੱਗੇ ਸਾਰੀਆਂ ਬਾਦਸ਼ਾਹੀਆਂ ਫਿੱਕੀਆਂ ਪੈ ਜਾਂਦੀਆਂ ਹਨ। ਸਾਨੂੰ ਇਸ ਤੋਂ ਵੱਡੀ ਚੀਜ਼ ਹੋਰ ਕੋਈ, ਕਹਿੰਦੇ ਜੇ ਪਰਮਾਤਮਾ ਮਿਲ ਜਾਵੇ ਤਾਂ ਬਾਕੀ ਚੀਜ਼ਾਂ ਤਾਂ ਆਪ ਹੀ ਸਾਡੇ ਕੋਲ ਆ ਜਾਣੀਆਂ ਆ। ਤੇ ਸਾਨੂੰ ਪਰਮਾਤਮਾ ਕੋਲੋਂ ਪਰਮਾਤਮਾ ਨੂੰ ਹੀ ਮੰਗਣਾ ਚਾਹੀਦਾ ਆ। ਤੁਹਾਨੂੰ ਇਹ ਮੇਰੀ ਕਹਾਣੀ ਕਿੱਦਾਂ ਦੀ ਲੱਗੀ? ਜੇ ਚੰਗੀ ਲੱਗੀ ਹੋਵੇ, video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।